ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਇੱਕ ਵਾਰ ਫਿਰ ਹਾਜ਼ਰ ਹਾਂ ਪ੍ਰੋਗਰਾਮ ਲੈ ਕੇ ਭਖਦੀ ਸਿਆਸਤ, ਔਰ ਗੱਲਬਾਤ ਕਰਦੇ ਹਾਂ ਦੇਸ਼ ਵਿਦੇਸ਼ ਦੇ ਭਖਦੇ ਮਾਹੌਲ ਬਾਰੇ। ਪਰ ਇਸ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਕਸ਼ਮੀਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਵਰਿੰਦਰ ਜੀ, ਵਲਾਦੀਮੀਰ ਪੁਤਿਨ ਨੇ ਰਾਸ਼ਟਰਪਤੀ ਬਣਦਿਆਂ ਇੱਕ ਅਜਿਹੀ ਗੱਲ ਆਖ ਦਿੱਤੀ ਹੈ ਕਿ ਅਸੀਂ ਤੀਸਰੀ ਵਰਲਡ ਵਾਰ ਤੋਂ ਇੱਕ ਕਦਮ ਦੂਰੀ ਤੇ ਹਾਂ। ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜੀ ਗੱਲ ਉਹਨਾਂ ਨੇ ਆਖੀ ਹੈ ਬੜੀ ਡਰਾ ਕੇ ਰੱਖ ਦੇਣ ਵਾਲੀ ਹੈ। ਸੋ ਜਿਸ ਢੰਗ ਨਾਲ ਉੱਥੇ ਚੋਣਾਂ ਹੋਈਆਂ ਨੇ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, ਤਿੰਨ ਦਿਨ ਲਗਾਤਾਰ ਚੋਣਾਂ ਹੋਈਆਂ ਨੇ ਰਾਸ਼ਟਰਪਤੀ ਦੇ ਲਈ, ਤੇ ਬੜੀ ਹੈਰਾਨ ਕਰਨ ਵਾਲੀਆਂ ਜਿਹੜੀਆਂ ਉਹਨਾਂ ਦੀ VOTING percentage ਆਈ ਹੈ, ਸਤਾਸੀ ਦਸ਼ਮਲਵ ਅੱਠ ਫੀਸਦੀ ਜਿਹੜੀਆਂ ਵੋਟਾਂ ਨੇ ਵਲਾਦੀਮੀਰ ਪੁਤਿਨ ਨੂੰ ਮਿਲੀਆਂ ਨੇ।
ਜੀ ਜੀ ਜੀ
ਅਮਰੀਕਾ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਇਹ ਜਿਹੜੀਆਂ VOTING ਹੋਈਆਂ ਨੇ ਨਾਈਦਰ ਫ੍ਰੀ ਨੌਰ ਫੇਅਰ, ਇਹ ਜਿਹੜੀਆਂ ਵੋਟਾਂ ਹੋਈਆਂ ਨੇ।
ਓਕੇ ਜੀ।
ਔਰ ਜਿਸ ਤਰੀਕੇ ਦੇ ਨਾਲ ਇਹ ਲਗਾਤਾਰ ਪ੍ਰੈਜ਼ੀਡੈਂਟ ਬਣੇ ਨੇ, ਪਹਿਲਾਂ ਵੀ ਦੱਸ ਦਈਏ ਵਲਾਦੀਮੀਰ ਪੁਤਿਨ ਜਿਹੜੇ ਨੇ ਉਹ ਪਹਿਲਾਂ ਵੀ ਜਦੋਂ ਦੋ ਵਾਰ ਉਹਨਾਂ ਦਾ ਟੈਨਿਓਰ ਕਾਰਜਕਾਲ ਖਤਮ ਹੋ ਗਿਆ ਸੀਗਾ ਤੇ ਫਿਰ ਉਹਨਾਂ ਨੇ ਆਪਣੇ ਇੱਕ ਬੜੇ ਖਾਸਮ ਖਾਸ ਸਾਥੀ ਸਾਥੀ ਨੂੰ ਦਮਿਤਰੀ ਮੇਦਵੇਦੇਵ, ਉਹਨਾਂ ਨੂੰ ਖੜਾ ਕਰਤਾ ਜੀ ਪ੍ਰੈਜ਼ੀਡੈਂਟ ਦੇ ਇਲੈਕਸ਼ਨ 'ਚ, ਉਹਨਾਂ ਨੂੰ ਜਿਤਾਤਾ ਤੇ ਖੁਦ ਬਣ ਗਏ ਪ੍ਰਾਈਮ ਮਿਨਿਸਟਰ।
ਜੀ
ਫਿਰ ਜਦੋਂ ਕਾਰਜਕਾਲ ਖਤਮ ਹੋਇਆ ਤੇ ਉਸ ਤੋਂ ਬਾਅਦ ਫਿਰ ਚੋਣਾਂ ਹੋਈਆਂ ਤੇ ਫਿਰ ਫਿਰ ਆਪ ਕਹਿ ਕਿਹਾ ਉਹਨਾਂ ਨੇ ਕਿਹਾ ਜੀ ਦੇਖੋ ਜੀ, ਇਹ ਤਾਂ ਮੇਰੇ ਤੋਂ ਪਹਿਲਾਂ ਤੇ ਇਹ ਦਮਿਤਰੀ ਮੇਦਵੇਦੇਵ ਸੀਗੇ ਤੇ ਹੁਣ ਮੈਂ ਇਲੈਕਸ਼ਨ 'ਚ ਖੜਾ, ਮੇਰੇ ਤੇ ਹੁਣ ਇੱਕ ਤਰ੍ਹਾਂ ਨਾਲ ਸ਼ੁਰੂਆਤ ਹੀ ਹੈਗੀ ਕਿਉਂਕਿ ਮੇਰੇ ਤੋਂ ਪਹਿਲਾਂ ਤੇ ਮੇਦਵੇਦੇਵ ਸੀਗੇ ਪ੍ਰੈਜ਼ੀਡੈਂਟ।
ਜੀ ਜੀ।
ਤੇ ਫਿਰ ਇਹਨਾਂ ਨੇ ਦੁਬਾਰਾ ਤੋਂ ਇਲੈਕਸ਼ਨ ਲੜੇ ਤੇ ਫਿਰ ਜਿੱਤੇ। ਕਾਰਜਕਾਲ ਪਹਿਲਾਂ ਰਸ਼ੀਆ 'ਚ ਹੁੰਦਾ ਸੀ ਚਾਰ ਸਾਲ ਦਾ, ਫਿਰ ਜਦੋਂ ਇਹ ਬਣੇ ਤੇ ਇਹਨਾਂ ਨੇ ਕਾਰਜਕਾਲ ਆਪਣਾ ਜਿਹੜਾ ਹੈਗਾ ਰਸ਼ੀਅਨ ਪ੍ਰੈਜ਼ੀਡੈਂਟ ਦਾ ਕਰਤਾ ਛੇ ਸਾਲ ਦਾ।
ਜੀ ਜੀ
ਉਸ ਤੋਂ ਬਾਅਦ ਫਿਰ ਰੈਫਰੈਂਡਮ ਵੀ ਕਰਵਾਇਆ ਸੀ ਇਹਨਾਂ ਨੇ ਇੱਕ ਵਾਰੀ ਵਲਾਦੀਮੀਰ ਪੁਤਿਨ ਨੇ। ਉਹ ਜੋ ਲੋਕਾਂ ਤੋਂ ਪੁੱਛਿਆ ਕਿ ਭਾਈ ਮੈਂ ਹੋਰ ਅਗਲੀ ਵਾਰ ਵੀ ਜਿਹੜਾ ਹੈਗਾ ਉਹ ਬਣ ਸਕਦਾ, ਤੇ ਫਿਰ ਉਹ ਰੈਫਰੈਂਡਮ ਦੇ ਵਿੱਚ ਫਿਰ ਇਹਨਾਂ ਦੀ ਫੇਵਰ ਦੇ ਵਿੱਚ ਵੋਟਾਂ ਗਈਆਂ ਸੀ। ਤੇ ਹੁਣ ਦੋ ਹਜ਼ਾਰ ਚੌਵੀ ਚ ਜਿਹੜੀ ਚੋਣ ਹੋਈ ਹੈ, ਸਤਾਸੀ ਦਸ਼ਮਲਵ ਅੱਠ ਫੀਸਦੀ ਦੀ ਜਿਹੜੀ ਇਹਨਾਂ ਨੂੰ ਵੋਟਾਂ ਪਈਆਂ, ਦੋ ਹਜ਼ਾਰ ਤੀਹ ਤੱਕ ਦਾ ਇਹਨਾਂ ਦਾ ਕਾਰਜਕਾਲ ਰਹੇਗਾ।
ਰਾਈਟ
ਵਲਾਦੀਮੀਰ ਪੁਤਿਨ ਦੀ ਜੇ ਆਪਾਂ ਗੱਲ ਕਰੀਏ ਨਾ ਜੀ, ਕਾਫੀ ਸਟਰੋਂਗ। ਜੇ ਆਪਾਂ ਬਚਪਨ ਦੇ ਇਤਿਹਾਸ ਤੇ ਗੱਲ ਕਰ ਲਈਏ ਤੇ ਬਚਪਨ ਵੀ ਇਹਨਾਂ ਦਾ ਕੋਈ ਬਹੁਤ ਰਈਸਜ਼ਾਦਿਆਂ ਵਾਲਾ ਨਹੀਂ ਸੀ ਨਿਕਲਿਆ। ਬੜੀਆਂ ਲੜਾਈਆਂ ਝਗੜੇ ਬਚਪਨ ਤੋਂ, ਜਦੋਂ ਗਲੀਆਂ ਦੇ ਵਿੱਚ ਨੁੱਕਰਾਂ ਦੇ ਵਿੱਚ ਲੜਾਈਆਂ ਹੁੰਦੀਆਂ ਸੀ ਤੇ ਉੱਦਾਂ ਲੜਾਈਆਂ ਕਰਦੇ ਕਰਦੇ, ਕਿਉਂਕਿ ਹਾਲਾਤ ਉੱਦਾਂ ਦੇ ਸੀਗੇ ਰਸ਼ੀਆ ਦੇ ਵਿੱਚ, ਤੇ ਫਿਰ ਇਹ ਸਮਝ ਲਓ ਪੜ੍ਹੇ ਲਿਖੇ ਮਾਰਸ਼ਲ ਆਰਟ ਦੇ ਬੜੇ ਖਾਸ ਐਕਸਪਰਟ ਨੇ, ਘਸੁੰਨ ਮੁੱਕੀਬਾਜ਼ ਵਿੱਚ ਵੀ ਕਾਫੀ ਤੇਜ਼ ਨੇ, ਹੋਰ ਵੀ ਖੇਡਾਂ ਖੁੱਡਾਂ ਦੇ ਵਿੱਚ ਵੀ ਇਹ ਕਾਫੀ ਹੈਗੇ ਨੇ, ਅੱਗੇ ਵੱਧ ਕੇ ਖੇਡਦੇ ਨੇ ਇਹ।
ਜੀ ਜੀ।
ਤੇ ਫਿਰ ਇਹ ਕੇਜੀਬੀ ਦੇ ਰਹੇ ਨੇ ਪ੍ਰੈਜ਼ੀਡੈਂਟ, ਉਹ ਖੁਫੀਆ ਏਜੰਸੀ ਰਸ਼ੀਆ ਦੀ ਹੁੰਦੀ ਸੀ। ਇੰਦਰਾ ਗਾਂਧੀ ਹੋਰਾਂ ਨਾਲ ਕਾਫੀ ਇਨਫੋ ਇਹਨਾਂ ਦੇ ਨਾਲ ਚੰਗੇ ਇਸ ਭਾਰਤ ਔਰ ਰਸ਼ੀਆ ਦੇ ਜਿਹੜੇ ਤਾਲੁਕਾਤ ਸੀਗੇ, ਜਿਸ ਵੇਲੇ ਪ੍ਰਧਾਨ ਮੰਤਰੀ ਸਾਡੇ ਹੁੰਦੇ ਸੀ ਇੰਦਰਾ ਗਾਂਧੀ ਜੀ, ਉਸ ਵੇਲੇ ਚੰਗੇ ਭਾਰਤ ਔਰ ਰਸ਼ੀਆ ਦੇ ਸਬੰਧ ਹੁੰਦੇ ਸੀ। ਵਕੀਲ ਵੀ ਨੇ ਵਲਾਦੀਮੀਰ ਪੁਤਿਨ ਹੋਰਾਂ ਨੇ ਐਲ ਐਲ ਬੀ ਕੀਤੀ ਹੈ ਤੇ ਫਿਰ ਇਹ ਉੱਥੇ ਵੀ ਤੁਸੀਂ ਦੇਖ ਲਓ ਕਿ ਰਸ਼ੀਆ ਦੇ ਵਿੱਚ ਜਿਸ ਵੇਲੇ ਉੱਨੀ ਸੌ ਇਕਾਨਵੇਂ ਦੇ ਵਿੱਚ ਜਿਹੜਾ ਯੂ ਐਸ ਐਸ ਆਰ ਹੁੰਦਾ ਸੀ ਨਾ, Union of Soviet Union of Soviet Socialist Republics, ਇਹ ਟੁੱਟ ਗਿਆ ਸੀਗਾ, ਇਹਦੇ ਟੋਟੇ ਹੋ ਗਏ ਸੀ ਪੰਦਰਾਂ ਮੁਲਕ ਜਿਹੜੇ ਸੀ, ਜਿੱਦਾਂ ਸੈਂਟਰਲ ਏਸ਼ੀਆ ਦੇ ਕੰਟਰੀ ਹੋ ਗਏ, ਕਜ਼ਾਕਿਸਤਾਨ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਹੋਰ ਬੇਲਾਰੂਸ, ਇੱਧਰ ਜਿਹੜੇ ਯੂਰਪ ਦੇ ਕੁਝ ਮੁਲਕ ਸੀ, ਪੰਦਰਾਂ ਮੁਲਕ ਛੋਟੇ ਛੋਟੇ ਵੱਖ ਹੋ ਗਏ ਸੀ।
ਜੀ। ਜੀ।
ਪਰ ਫਿਰ ਵੀ ਤੁਸੀਂ ਦੇਖ ਲਓ ਰਸ਼ੀਆ ਇਸ ਵੇਲੇ ਵੀ ਮਤਲਬ ਦੁਨੀਆ ਦਾ ਸਭ ਤੋਂ ਵੱਡਾ ਮੁਲਕ ਹੈ ਤੇ ਐਡਾ ਮਤਲਬ ਵੱਡਾ, ਅਮਰੀਕਾ ਕੈਨੇਡਾ ਤੋਂ ਵੀ ਵੱਡਾ ਮੁਲਕ ਹੈ।
ਜੀ।
ਤੇ ਉਦੋਂ ਮਿਖਾਇਲ ਗੋਰਬਾਚੋਵ ਹੁੰਦੇ ਸੀਗੇ ਉੱਥੇ ਹੈੱਡ ਹੁੰਦੇ ਸੀਗੇ ਇਸ ਕੰਟਰੀ ਦੇ। ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਫਿਰ ਹੌਲੀ ਹੌਲੀ ਇਹ ਸਿਆਸਤ ਦੇ ਵਿੱਚ ਆਏ ਨੇ ਕੇਜੀਬੀ ਤੋਂ ਬਾਅਦ, ਤੇ ਫਿਰ ਇਹਨਾਂ ਨੇ ਸਿਆਸਤ ਦਾ ਜਿਹੜਾ ਇਹੋ ਜਿਹਾ ਚਸਕਾ ਲੱਗਿਆ ਕਿ ਹੁਣ ਕਹਿੰਦੇ ਨੇ ਮੈਂ ਮੈਂ ਕੁਰਸੀ ਤੋਂ ਉਤਰਨਾ ਹੀ ਨਹੀਂ ਹੈਗਾ। ਤੇ ਹੁਣ ਦੋ ਹਜ਼ਾਰ ਤੀਹ ਤੱਕ ਦਾ ਤਾਂ ਫਿਰ ਇਹਨਾਂ ਨੂੰ ਸਮਝ ਲਓ ਕਿ ਕਾਰਜਕਾਲ ਜਿਹੜਾ ਇਹਨਾਂ ਦਾ ਵੱਧ ਗਿਆ। ਹੁਣ ਜਿਸ ਢੰਗ ਨਾਲ ਮੈਂ ਦੱਸਿਆ ਵੀ ਆ ਤਿੰਨ ਦਿਨ ਵੋਟਾਂ ਹੋਈਆਂ ਤੇ ਇਹਨਾਂ ਦੀ ਜਿਹੜੀ ਹੈਗੀ ਆ ਉਹ ਫੇਰ ਜਿੱਤ ਹਾਸਲ ਹੋ ਗਈ ਹੈ। ਤੇ ਹੁਣ ਇਹਨਾਂ ਨੇ ਜੋ ਗੱਲ ਕੀਤੀ ਹੈ ਕਿ ਭਾਈ ਜਿਸ ਢੰਗ ਨਾਲ ਤੁਹਾਨੂੰ ਤੁਹਾਨੂੰ ਪਤਾ ਹੀ ਹੈ ਇਸ ਵੇਲੇ ਯੂਕਰੇਨ ਦਾ ਤੇ ਰਸ਼ੀਆ ਦਾ ਜਿਹੜਾ ਲੜਾਈ ਚੱਲਦੀ ਪਈ ਹੈ, ਤੇ ਉਹਨਾਂ ਨੇ ਕਿਹਾ ਕਿ ਹੁਣ ਜੇ ਅਮਰੀਕਾ ਲੈਡ ਨੈਟੋ ਜੇ ਲੜਾਈ ਕਰਦਾ ਸਿੱਧਾ ਰਸ਼ੀਆ ਦੇ ਨਾਲ ਤੇ ਵਲਾਦੀਮੀਰ ਪੁਤਿਨ ਹੋਰਾਂ ਨੇ ਕਿਹਾ ਕਿ ਅਸੀਂ ਇੱਕ ਕਦਮ ਦੀ ਦੂਰੀ ਤੇ ਹੋਵਾਂਗੇ ਵਰਲਡ ਵਾਰ ਥ੍ਰੀ ਤੋਂ, ਜਿਹੜੀਆਂ ਬੜੀਆਂ ਡਰਾਉਣੀ ਗੱਲ ਹੈ ਕਸ਼ਮੀਰ ਜੀ।
ਜੀ,
ਉਹ ਜਿਹੜੇ ਜਿਸ ਵੇਲੇ ਫਸਟ ਔਰ ਸੈਕੰਡ ਵਰਲਡ ਵਾਰ ਹੋਈ ਹੈ ਨਾ, ਉਸ ਵੇਲੇ ਹਾਲਾਤ ਦੇਖ ਲਓ ਕਿ ਮੈਦਾਨੀ ਜੰਗ ਯੂਰਪ ਹੁੰਦਾ ਸੀਗਾ ਉਸ ਵੇਲੇ ਵੀ, ਔਰ ਇੰਨਾ ਕੁ ਜ਼ਿਆਦਾ ਯੂਰਪ ਦੇ ਵਿੱਚ ਨੁਕਸਾਨ ਹੋਇਆ ਸੀਗਾ, ਇੰਨਾ ਕੁ ਜ਼ਿਆਦਾ ਤਾਂ ਜਦ ਕਿ ਇਹ ਉਸ ਵੇਲੇ ਸਾਡਾ ਜਿਹੜਾ ਦੇਸ਼ ਸੀ ਭਾਰਤ, ਉਦੋਂ ਬ੍ਰਿਟਿਸ਼ ਹਕੂਮਤ ਦਾ ਗੁਲਾਮ ਹੁੰਦਾ ਸੀ ਤੇ ਸਾਡੇ ਜਿਹੜੇ ਫੌਜੀ ਸੀਗੇ ਉਹ ਬ੍ਰਿਟੇਨ ਵੱਲੋਂ ਲੜੇ ਸੀ। ਕਈ ਵਾਰੀ ਤੇ ਸਾਡੇ ਕੋਈ ਰਿਸ਼ਤੇਦਾਰ ਕਹਿੰਦੇ ਕਿ ਅਸੀਂ ਵੀ ਪੁਰਾਣੇ ਹੁਣ ਤੇ ਰਹੇ ਨਹੀਂ, ਤੇ ਉਹਨਾਂ ਦੇ ਅੱਗੋਂ ਬੱਚੇ ਗੱਲ ਦੱਸਦੇ ਸਾਡੇ ਰਿਸ਼ਤੇਦਾਰਾਂ ਦੇ ਕਿ ਉਹ ਵੀ ਵਰਲਡ ਵਾਰ ਥ੍ਰੀ ਦੇ ਬ੍ਰਿਟਿਸ਼ ਹਕੂਮਤ ਵੱਲੋਂ ਲੜਾਈ ਲੜਨ ਗਏ ਸੀਗੇ, ਵੀ ਇਸ ਕਰਕੇ ਕਿਉਂਕਿ ਉਹਨਾਂ ਨੇ ਲਾਲਚ ਦਿੱਤਾ ਸੀ ਬ੍ਰਿਟਿਸ਼ਰਸ ਨੇ ਕਿ ਤੁਹਾਡਾ ਦੇਸ਼ ਜਿਹੜਾ ਭਾਰਤ ਅਸੀਂ ਆਜ਼ਾਦ ਕਰਾ ਦਾਂਗੇ, ਸਾਡੇ ਨਾਲ ਲੜਾਈ ਲੜੋਗੇ, ਤੇ ਤੇ ਉਹ ਚੀਜ਼ਾਂ ਵੀ ਸੀਗੀਆਂ।
ਜੀ।
ਸੋ ਇਸ ਵੇਲੇ ਜੋ ਗੱਲਾਂ ਚੱਲਦੀਆਂ ਪਈਆਂ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਰਸ਼ੀਆ ਦੀਆਂ, ਬੜੀਆਂ ਡਰਾ ਕੇ ਰੱਖ ਦੇਣ ਵਾਲੀਆਂ ਨੇ। ਰਸ਼ੀਆ ਬੜਾ ਸਟਰੋਂਗ, ਬੜਾ ਇਸ ਵੇਲੇ ਮੁਲਕ ਸ਼ੁਰੂ ਤੋਂ ਬੜਾ ਸਟਰੋਂਗ ਰਿਹਾ। ਯੂ ਐਸ ਐਸ ਆਰ ਵੇਲੇ ਵੀ ਤੁਸੀਂ ਦੇਖ ਲਓ ਕਿ ਕਮਿਊਨਿਸਟ ਪਾਰਟੀ ਦਾ ਪੂਰਾ ਉੱਥੇ ਸੀਗਾ, ਤੇ ਹੁਣ ਵੀ ਕਿਤੇ ਕਿਤੇ ਜਿਹੜੇ ਬੁੱਧੀਜੀਵੀ ਆ ਉਹਨਾਂ ਦਾ ਇਹੀ ਕਹਿਣਾ ਕਿ ਰਸ਼ੀਆ ਜਿਹੜਾ ਚਾਹੁੰਦਾ ਕਿ ਜਿਹੜੇ ਜਿਸ ਢੰਗ ਨਾਲ ਪਹਿਲਾਂ ਯੂ ਐਸ ਐਸ ਆਰ ਸੀਗਾ, Union of Soviet Socialist Republics, ਉਸੇ ਤਰੀਕੇ ਦੇ ਨਾਲ ਫੇਰ ਜਿਹੜਾ ਹੈਗਾ ਕੁਝ ਮੁਲਕਾਂ ਨੂੰ ਆਪਣੇ 'ਚ ਰਲਾਉਣਾ ਵੀ ਚਾਹੁੰਦਾ ਇਸ ਵੇਲੇ। ਸੋ ਗੱਲਾਂ ਜਿਹੜੀਆਂ ਹੋਈਆਂ ਨੇ ਬੜੀਆਂ ਖਤਰਨਾਕ ਗੱਲ ਕਹੀ ਹੈ, ਬੜੀ ਡਰਾ ਕੇ ਬੜੀ ਘਬਰਾ ਦੇਣ ਵਾਲੀ ਗੱਲ ਹੈ ਕਿ ਅਸੀਂ ਤੇ ਰੱਬ ਤੋਂ ਇਹੀ ਚਾਹੁੰਦੇ ਵੀ ਇਹੋ ਜਿਹੀ ਕੋਈ ਚੀਜ਼ ਨਾ ਹੀ ਹੋਵੇ ਦੁਨੀਆ ਦੇ ਵਿੱਚ, ਨਹੀਂ ਤੇ ਫਿਰ ਬਹੁਤ ਜ਼ਿਆਦਾ। ਪਹਿਲਾਂ ਦੇ ਜਿਹੜੇ ਹੁੰਦੇ ਸੀ ਆਪਣੇ ਕਸ਼ਮੀਰ ਜੀ, ਉਹ ਐਟਮ ਬੰਬ ਵਗੈਰਾ ਹੋਰ ਜੋ, ਕਿਉਂਕਿ ਜੇ ਲੜਾਈ ਹੁੰਦੀ ਹੈ ਤੇ ਫਿਰ ਲੜਾਈ ਦੇ ਵਿੱਚ ਕੁਝ ਵੀ ਹੋ ਸਕਦਾ। ਉਦੋਂ ਤੇ ਹਾਲਾਤ ਇੰਨੇ ਨਹੀਂ ਸੀ, ਇੰਨੇ ਲੀਥਲ ਖਤਰਨਾਕ ਨਹੀਂ ਸੀ ਹੁੰਦੇ ਹਥਿਆਰ, ਹੁਣ ਤੇ ਹਥਿਆਰ ਹੀ ਬੜੇ ਖਤਰਨਾਕ ਨੇ ਜੀ।
ਜੀ।
ਸੋ ਇਹ ਚੀਜ਼ਾਂ ਦੇ ਰੱਬ ਤੋਂ ਇਹੀ ਮੰਗਦੇ ਆ ਵੀ ਸੁੱਖ ਸ਼ਾਂਤੀ ਰਵੇ ਪੂਰੇ ਆਲਮੀ ਪੱਧਰ ਤੇ ਦੁਨੀਆ ਦੇ ਵਿੱਚ, ਇਹੋ ਜਿਹਾ ਕੰਮ ਨਾ ਹੀ ਹੋਵੇ ਤੇ ਚੰਗਾ ਹੈ।
ਕਿਉਂਕਿ ਹੁਣ ਇਸ ਵਾਰ ਤਾਂ ਨਿਊਕਲੀਅਰ ਲੜਾਈ ਜੇ ਹੁੰਦੀ ਹੈ ਤਾਂ ਜ਼ਮੀਨਾਂ ਦੇ ਜ਼ਮੀਨਾਂ, ਦੇਸ਼ ਦੇ ਦੇਸ਼ ਬੰਜਰ ਹੋ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਹਾਂ, ਅੱਛਾ ਵਿੰਦਰ ਜੀ, ਦੂਸਰੀ ਗੱਲ ਕਰ ਲੈਂਦੇ ਆ। ਸੀ ਜੇ ਆਈ ਨੇ, ਚੀਫ ਜਸਟਿਸ ਆਫ ਇੰਡੀਆ ਨੇ ਐਸ ਬੀ ਆਈ ਨੂੰ ਤਾੜਨਾ ਪਾਈ ਆ, ਕੀ ਹੈ ਪੂਰਾ ਮਾਮਲਾ?
ਚੰਗੀ ਝਾੜ ਪਾਈ ਹੈ ਜੀ। ਦੇਖੋ, ਗੱਲ ਹੈ ਕਿ ਜੋ ਸੀ ਜੀ ਆਈ ਸਾਡੇ ਚੀਫ ਜਸਟਿਸ ਆਫ ਇੰਡੀਆ ਤੇ ਬੜੇ ਉਹਨਾਂ ਨੇ ਇਸ ਵੇਲੇ ਜੋ ਬੜੇ ਇਮਾਨਦਾਰੀ ਨਾਲ ਔਰ ਬੜੇ ਤਰੀਕੇ ਦੇ ਨਾਲ ਮੈਂ ਕਹਿੰਦਾ ਇਸ ਵੇਲੇ ਦੇਸ਼ ਦੀ ਸੇਵਾ ਹੀ ਮੈਂ ਕਹਾਂਗਾ ਕਰ ਰਹੇ ਨੇ। ਸੋ ਸੋਲਾਂ ਮਾਰਚ ਵੀ ਸੀਗੀ ਸੁਣਵਾਈ ਤੇ ਅੱਜ ਵੀ ਸੁਣਵਾਈ ਸੀ ਤੇ ਹੁਣ ਅਗਲੀ ਸੁਣਵਾਈ ਇੱਕੀ ਮਾਰਚ ਨੂੰ ਸੱਦੀ ਹੈ ਜੀ ਸੀ ਜੀ ਆਈ ਨੇ। ਹੁਣ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗੱਲ ਕੀਤੀ ਸੀ, ਕਿਉਂਕਿ ਪਹਿਲਾਂ ਵੀ ਜਿਹੜੀਆਂ ਲਿਸਟਾਂ ਪ੍ਰੋਵਾਈਡ ਕੀਤੀਆਂ ਸੀ ਨਾ ਇਲੈਕਟੋਰਲ ਬੌਂਡ ਨੂੰ ਲੈ ਕੇ ਆਪਣੇ ਐਸ ਬੀ ਆਈ ਨੇ ਇਲੈਕਸ਼ਨ ਕਮਿਸ਼ਨ ਨੂੰ, ਤੇ ਫਿਰ ਉੱਥੇ ਵੀ ਆਪਣੇ ਕੋਰਟ ਦੇ ਵਿੱਚ ਵੀ ਭੇਜੀਆਂ ਸੀ।
ਜੀ ਜੀ ਜੀ
ਉਹ ਜਿਹੜੀ ਅਪਲੋਡ ਲਿਸਟ ਹੋਈ ਸੀ ਉਹ ਮਤਲਬ ਮੈਚਿੰਗ ਦਾ ਰੌਲਾ ਸੀਗਾ ਵੀ ਮੈਚਿੰਗ ਹੁਣ ਇਹ ਨਹੀਂ ਪਤਾ ਵੀ ਕਿਹੜੀ ਪਾਰਟੀ ਨੇ ਕਿਹੜੀ ਕਿਹੜੇ ਕਾਰਪੋਰੇਟ ਕੰਪਨੀ ਨੇ ਕਿਹੜੀ ਪਾਰਟੀ ਨੂੰ ਫੰਡ ਦਿੱਤਾ। ਇਹ ਤੇ ਲਿਸਟ ਆ ਗਈ ਸੀ ਵੀ ਇਹ ਇਸ ਕਾਰਪੋਰੇਟ ਘਰਾਣੇ ਵੱਲੋਂ ਫੰਡ ਗਿਆ, ਵੀ ਇਸ ਇਸ ਆਪਣੇ ਪੋਲੀਟੀਕਲ ਪਾਰਟੀ ਕੋਲ ਆਇਆ, ਪਰ ਕਿੰਨੇ ਕਿਹਨੂੰ ਦਿੱਤਾ, ਇਹ ਜਿਹੜਾ ਮੈਚਿੰਗ ਹੈ ਇਹ ਨਹੀਂ ਸੀ ਹੋ ਰਹੀ। ਤੋਂ ਇਸ ਬਾਰੇ ਜੋ ਐਸ ਐਸ ਬੀ ਆਈ ਦੇ ਸੀਗੇ ਵਕੀਲ ਹਰੀਸ਼, ਐਡਵੋਕੇਟ ਹਰੀਸ਼ ਸਾਲਵੇ, ਬੜੇ ਸੀਨੀਅਰ ਵਕੀਲ ਨੇ, ਬੜੇ ਮਹਿੰਗੇ ਵਕੀਲ ਨੇ, ਉਹਨਾਂ ਨੇ ਵੀ ਗੱਲ ਕੀਤੀ ਸੀ ਕਿ ਤੀਹ ਜੂਨ ਤੱਕ ਦਾ ਸਮਾਂ ਦਿੱਤਾ ਜਾਵੇ, ਪਰ ਮਾਨਯੋਗ ਅਦਾਲਤ ਨੇ ਕਿਹਾ ਸੀ ਵੀ ਤੀਹ ਜੂਨ ਨਹੀਂ ਹੁਣੇ ਹੀ, ਜਦ ਹੀ ਲਿਆਓ ਜੋ ਕੁਝ ਹੈਗਾ। ਉਹ ਫਿਰ ਹੁਣ ਅਦਾਲਤ ਨੇ ਅੱਜ ਉੱਥੇ ਸੁਣਵਾਈ ਸੀ, ਅੱਜ ਫਿਰ ਝਾੜ ਪਾਈ ਹੈ ਕਿ ਜਿਹੜਾ ਅਲਫਾ ਨਿਊਮੈਰਿਕ ਨੰਬਰ ਵਗੈਰਾ ਹੈਗੇ ਆ ਉਹ ਤੁਸੀਂ ਦੱਸੋ, ਉਹਦੇ ਬਾਰੇ ਤੁਸੀਂ ਜ਼ਿਕਰ ਨਹੀਂ ਕੀਤਾ, ਉਹਦੇ ਬਾਰੇ ਗੱਲਬਾਤ ਨਹੀਂ ਹੈਗੀ। ਸੋ ਅੱਜ ਵੀ ਝਾੜਾਂ ਪਾਈਆਂ ਨੇ ਵੀ ਇੱਕ ਤੇ ਤੁਸੀਂ ਹਲਫੀਆ ਬਿਆਨ ਦਿਓ ਵੀ ਕੋਈ ਵੀ ਜਾਣਕਾਰੀ ਐਫੀਡੇਵਿਟ ਦਿਓ, ਕੋਈ ਜਾਣਕਾਰੀ ਤੁਸੀਂ ਲੁਕਾਈ ਛਪਾਈ ਨਹੀਂ ਗਈ। ਇੱਕੀ ਤਰੀਕ ਜਿਹੜੀ ਆ ਹੁਣ ਪਾਈ ਗਈ ਹੈ, ਸ਼ਾਮੀ ਪੰਜ ਵਜੇ ਤੱਕ ਦਾ ਸਮਾਂ ਦਿੱਤਾ ਵੀ ਇੱਕੀ ਤਰੀਕ ਤੱਕ ਸ਼ਾਮੀ ਪੰਜ ਵਜੇ ਤੱਕ ਇੱਥੇ ਟੇਬਲ ਤੇ ਲਿਆ ਕੇ ਰਿਓ ਕਾਗਜ਼ ਪੱਤਰ ਜੋ ਕੋਈ ਜਾਣਕਾਰੀ ਹੈਗੀ ਹੈ।
ਸੋ ਇਹ ਸਾਰਾ ਮਾਮਲਾ, ਤੇ ਜਿਸ ਢੰਗ ਨਾਲ C J I, Chief Justice of India Doctor D Y Chandrachud Singh ਹੋਰੀ ਜਿਸ ਢੰਗ ਨਾਲ ਮੈਂ ਕਹਾਂਗਾ ਉਹ ਆਪਣਾ ਜ਼ਿੰਮੇਵਾਰੀ ਜਿਹੜੀ, ਆਪਣਾ ਅਹੁਦਾ, ਆਪਣੀ ਸੇਵਾਵਾਂ, ਡਿਊਟੀ ਨਿਭਾ ਰਹੇ ਨੇ, ਕਾਬਲੇ ਤਾਰੀਫ ਹੈ ਜੀ।
ਡਿਊਟੀ ਡਿਊਟੀ ਨਿਭਾ ਰਹੇ ਨੇ। ਜੀ ਜੀ। ਅੱਛਾ ਜੀ, ਵਰਿੰਦਰ ਜੀ, ਚੋਣਾਂ ਦਾ ਐਲਾਨ ਹੋ ਗਿਆ, ਦੇਸ਼ ਵਿੱਚ ਮਾਹੌਲ ਵੀ ਭਖ ਗਿਆ ਵਾ, ਪਰ ਇਲੈਕਸ਼ਨ ਕਮਿਸ਼ਨ ਆ ਜੋ ਕਿਤੇ ਨਾ ਕਿਤੇ ਸਖਤ ਹੁੰਦਾ ਨਜ਼ਰ ਆ ਰਿਹਾ ਔਰ ਉਹਨੇ ਆਪਣੇ ਉਸਨੇ ਆਪਣੀ ਫੀਲਡ ਦੇ ਵਿੱਚ ਟੀਮਾਂ ਛੱਡ ਦਿੱਤੀਆਂ ਨੇ। ਕੀ ਆ ਪੂਰਾ ਮਾਮਲਾ?
ਦੇਖੋ, ਇਲੈਕਸ਼ਨ ਕਮਿਸ਼ਨ Punjab ਵੱਲੋਂ ਵੀ ਇਲੈਕਸ਼ਨ, ਦੇਖੋ ਸਾਰਾ ਜੋ ਕੁਝ ਹੋਣਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਰਾਜੀਵ ਕੁਮਾਰ ਜਿਹੜੇ ਚੀਫ ਕਮਿਸ਼ਨਰ ਇਲੈਕਸ਼ਨ ਕਮਿਸ਼ਨ ਦੇ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਸੋਲਾਂ ਮਾਰਚ ਨੂੰ।
ਜੀ
ਮਿਤੀਆਂ ਦੱਸੀਆਂ ਗਈਆਂ ਵੀ ਇਹ ਇਹ ਤਰੀਕ ਨੂੰ ਇਹਨਾਂ ਸੂਬਿਆਂ ਦੇ ਵਿੱਚ ਇਲੈਕਸ਼ਨ ਹੋਣੇ ਨੇ।
ਜੀ।
ਇਲੈਕਸ਼ਨ ਕਮਿਸ਼ਨ Punjab, ਦੇਖੋ ਇਹ ਹਾਇਰਾਰਕੀ ਜਿਹੜੀ ਹੈਗੀ ਹੈ ਸਟੇਟ ਦੀ ਜਿਹੜੀ ਹੈਗੀ ਹੈ ਇਲੈਕਸ਼ਨ, ਕਿਉਂਕਿ ਗਾਈਡਲਾਈਨਸ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹੋਈ ਹੈ ਸਾਰੀ।
ਜੀ।
ਹੁਣ ਸਾਡੇ ਇੱਥੇ Punjab ਦੇ ਵਿੱਚ ਵੀ ਜਿੰਨੇ ਵੀ ਵਿਧਾਨ ਸਭਾ ਹਲਕੇ ਨੇ, ਇੱਕ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਤਿੰਨ ਤਿੰਨ ਟੀਮਾਂ ਲਾਈਆਂ ਗਈਆਂ ਨੇ ਨਜ਼ਰ ਰੱਖਣ ਨੂੰ। ਟੀਮਾਂ ਤੇ ਕਹਿੰਦੇ ਨੇ ਨੌ ਲਾਈਆਂ ਗਈਆਂ ਨੇ, ਪਰ ਉਹਨਾਂ ਦੀ ਡਿਊਟੀ ਵੰਡੀ ਗਈ ਹੈ, ਅੱਠ ਅੱਠ ਘੰਟੇ ਦੀ ਸ਼ਿਫਟਾਂ ਦੇ ਵਿੱਚ ਉਹ ਟੀਮਾਂ ਕੰਮ ਕਰਨਗੀਆਂ।
ਜੀ।
ਉਹਨਾਂ ਟੀਮਾਂ ਦੇ ਵਿੱਚ ਕਲਾਸ ਵਨ ਅਫਸਰ ਹੋਣਗੇ, ਹੋਰ ਅਧਿਕਾਰੀ ਹੋਣਗੇ, ਪੁਲਿਸ ਵਾਲੇ ਵੀ ਵਿੱਚ ਸ਼ਾਮਲ ਹੋਣਗੇ, ਪੁਲਿਸ ਫੋਰਸ ਵੀ ਜਿਹੜੀ ਹੈ ਉਸ ਟੀਮ ਦਾ ਹਿੱਸਾ ਹੋਵੇਗੀ। ਉਹਨਾਂ ਦਾ ਕੰਮ ਗੱਡੀਆਂ ਦੇ ਉੱਤੇ ਨਾ ਕੈਮਰੇ ਫਿੱਟ ਕੀਤੇ ਨੇ ਪੱਕੇ ਹੀ ਗੱਡੀਆਂ ਦੇ ਵਿੱਚ, ਤੇ ਉਹ ਜਿਹੜਾ ਲਿੰਕ ਹੋਊਗਾ ਕੈਮਰਿਆਂ ਦਾ ਆਨਲਾਈਨ ਇਲੈਕਸ਼ਨ ਕਮਿਸ਼ਨ ਦੇ ਟੇਬਲ ਤੇ, ਉੱਥੇ ਉਹਨਾਂ ਦੇ ਜਿਹੜਾ ਆਪਣਾ ਪ੍ਰੋਜੈਕਟਰ ਜਾਂ ਮੋਨੀਟਰ ਰੱਖਿਆ ਹੋਊਗਾ, ਉੱਥੇ ਸਿੱਧੀ ਵੀਡੀਓ ਆਊਗੀ ਵੀ ਕੀ ਕੁਝ ਹੋ ਰਿਹਾ, ਡਿਸਪਲੇ ਉੱਥੇ ਹੋਊਗਾ ਸਾਰਾ ਵੀ ਕਿਹੜਾ ਬੰਦਾ ਜਿਹੜਾ ਹੈਗਾ ਕੀ ਕਰ ਰਿਹਾ।
ਹਾਂਜੀ, ਮਤਲਬ ਤਾਂ ਡਿਸਪਲੇ ਹੋ ਸਾਰਾ ਕੁਝ
ਜਿਸ ਢੰਗ ਨਾਲ ਬੈਨਰਾਂ ਦੇ ਆਪਾਂ ਸਵੇਰੇ ਚਰਚਾ ਕੀਤੀ ਸੀ, ਉੱਨੀ ਹਜ਼ਾਰ ਬੈਨਰ ਲਾਏ ਉਤਾਰੇ ਗਏ ਨੇ। ਸੋ ਉਹ ਕਿੱਥੇ ਕੀ ਬੈਨਰ ਲੱਗੇ ਨੇ, ਕਿਹੜਾ ਬੰਦਾ ਕੀ ਕੰਮ ਕਰ ਰਿਹਾ ਹੈ, ਕਿਤੇ ਕੋਈ ਸ਼ਰਾਬ ਗੁਪਚੁਪ ਤਰੀਕੇ ਨਾਲ ਸਭ ਚੀਜ਼ਾਂ ਜਿਹੜੀਆਂ ਉਹ ਨਜ਼ਰ ਰੱਖੀ ਜਾਊਗੀ, ਪੈਣੀ ਨਜ਼ਰ, ਤਿੱਖੀ ਨਜ਼ਰ ਕਿ ਕੋਈ ਕੋਈ ਸ਼ਰਾਬ ਤੇ ਨਹੀਂ ਵੰਡ ਰਿਹਾ, ਕੋਈ ਕੋਈ ਚੀਜ਼ ਇਦਾਂ ਦੀ ਜਿਹੜੀ ਚੋਣ ਜਾਬਤੇ ਤੋਂ ਮਤਲਬ ਅਗੇਂਸਟ ਹੈਗੀ ਹੈ, ਹਨਾ, ਉਲੰਘਣਾ ਤੇ ਨਹੀਂ ਕੋਈ ਹੋ ਰਹੀ।
ਅਗੇਂਸਟ ਉਲੰਘਣਾ ਕਰਦੀ ਹੋਵੇ।
ਇਹ ਸਭ ਚੀਜ਼ਾਂ ਜਿਹੜੀਆਂ ਧਿਆਨ 'ਚ ਰੱਖਦੇ ਹੋਏ ਇਲੈਕਸ਼ਨ ਕਮਿਸ਼ਨ ਜਿਹੜੀਆਂ ਸਭ ਚੀਜ਼ਾਂ ਕਰ ਰਿਹਾ ਹੈ।
ਜੀ
ਦੇਖੋ ਇਹਦੇ 'ਚ ਕੀ ਹੈ ਕਿ ਇਹ ਮੁਲਕ ਸਾਡਾ, ਕਿਸੇ ਸਿਆਸਤਦਾਨ ਦਾ ਕੋਈ ਉਹ ਉਹ ਪੁਰਾਣੀਆਂ ਗੱਲਾਂ ਨਹੀਂ ਹੈਗੀਆਂ ਕਿ ਉਹ ਪੱਕਾ ਹੀ ਉਹ ਸਿਆਸਤਦਾਨ ਉੱਥੇ ਬੈਠਾ ਹੈ, ਐਮਪੀ, ਐਮਐਲਏ, ਐਮਪੀ ਜਾਂ ਕੋਈ ਹੋਰ।
ਜੀ
ਇਹ ਦੇਸ਼ ਸਾਡਾ।
ਜੀ
ਅਗਰ ਕੋਈ ਬੰਦਾ, ਕੋਈ ਸਿਆਸਤਦਾਨ ਕਾਨੂੰਨ ਤੋਂ ਹਟ ਕੇ ਕੰਮ ਕਰਦਾ ਤੇ ਆਮ ਪਬਲਿਕ ਦਾ ਵੀ ਫਰਜ਼ ਹੈ ਕਿ ਉਹ ਚੁੱਪ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਦੇ ਕਿ ਭਾਈ ਇਹ ਦੇਖ ਲਓ ਬੰਦਾ ਇਹ ਕੰਮ ਕਰਦਾ। ਠੀਕ ਹੈ, ਕੰਮ ਤੇ ਔਖਾ ਹੈ ਕਿਉਂਕਿ ਇਹ ਸਿਆਸਤ ਜਿਹੜੇ ਜ਼ਿਆਦਾ ਕਰਕੇ ਸਿਆਸਤ, ਮੈਂ ਸਾਰਿਆਂ ਨੂੰ ਕਹਾਂਗਾ, ਸਾਰਿਆਂ ਨੂੰ ਨਹੀਂ ਕਹਾਂਗਾ, ਪਰ ਜ਼ਿਆਦਾ ਕਰਕੇ ਸਿਆਸਤਦਾਨ ਸਾਡੇ ਦੇਸ਼ ਦੇ ਵਿੱਚ ਮੈਂ ਸਮਝਦਾ ਗੁੰਡਿਆਂ ਤੋਂ ਘੱਟ ਨਹੀਂ ਹੈਗੇ।
ਜੀ
ਕਿਤੇ ਨਾ ਕਿਤੇ ਕਿਰੜ ਜਿਹੜੀ ਆ ਉਹ ਰੱਖਦੇ ਨੇ, ਕਿਤੇ ਨਾ ਕਿਤੇ ਨੁਕਸਾਨ ਕਰ ਸਕਦੇ ਨੇ ਆਮ ਪਬਲਿਕ ਦਾ। ਚੰਗੇ ਸਿਆਸਤਦਾਨਾਂ ਦੀ ਵੀ ਕੋਈ ਕਮੀ ਨਹੀਂ ਹੈਗੀ, ਪਰ ਮਾੜਿਆਂ ਦੀ ਜਿਹੜੀ ਤਾਦਾਦ ਆ ਉਹ ਜ਼ਿਆਦਾ ਹੈ। ਤੇ ਸਾਡੇ ਵੋਟਰਾਂ ਦਾ ਵੀ ਫਰਜ਼ ਹੈ ਕਿਤੇ ਨਾ ਕਿਤੇ ਜੇ ਕੋਈ ਗੈਰ ਕਾਨੂੰਨੀ ਕੰਮ ਹੁੰਦਾ ਹੈ ਤੇ ਚੁੱਪ ਚਪੀਤੇ ਫੂਕ ਮਾਰ ਦਿਓ ਜਾ ਕੇ ਇਲੈਕਸ਼ਨ ਕਮਿਸ਼ਨ ਦੇ ਕੰਨਾਂ 'ਚ। ਫੂਕ ਮਾਰਨ ਦਾ ਮਤਲਬ ਇਹ ਨਹੀਂ ਹੈ ਕਿ ਉਹ ਤੁਸੀਂ ਜਾ ਕੇ ਮਤਲਬ ਕੰਨਾਂ 'ਚ ਫੂਕ ਮਾਰਨੀ, ਮਤਲਬ ਕਹਿਣ ਦਾ ਭਾਵ ਇਹ ਹੈ ਕਿ ਕਿਤੇ ਨਾ ਕਿਤੇ ਗੁਪਤ ਇੱਕ ਸ਼ਿਕਾਇਤ ਪਾ ਦਿਓ, ਜੇ ਪ੍ਰੂਵ ਹੋ ਸਕਦਾ ਤਾਂ ਵਧੀਆ ਵੀ ਇਹ ਬੰਦਾ ਇਹ ਕੰਮ ਕਰ ਸਕਦਾ। ਇਹ ਸਾਡਾ ਫਰਜ਼ ਵੀ ਬਣਦਾ, ਇਹ ਕੋਈ ਉਹ ਸ਼ਿਕਾਇਤੀ ਵਾਲਾ ਕੰਮ ਨਹੀਂ, ਇਹ ਸਾਡਾ ਫਰਜ਼ ਵੀ ਬਣਦਾ।
ਜੀ।
ਅਗਰ ਅਸੀਂ ਆਪਣੇ ਦੇਸ਼ ਨੂੰ, ਅਸੀਂ ਸਮਾਜ ਨੂੰ, ਸੁਸਾਇਟੀ ਨੂੰ ਨੀਟ ਐਂਡ ਕਲੀਨ ਕਰਨਾ ਚਾਹੁੰਦੇ ਹਾਂ ਤੇ ਇਹੋ ਜਿਹੇ ਜਿਹੜੇ ਬੁੱਚੜ ਟੱਕਰੇ ਹੋਏ ਨੇ ਸਾਨੂੰ ਮਾੜੇ ਸਿਆਸਤਦਾਨ, ਚੰਗਿਆਂ ਨੇ ਤੇ ਵਿਚਾਰੇ ਆਪਣਾ ਫਰਜ਼ ਅਦਾ ਕਰੀ ਜਾਂਦੇ ਨੇ, ਚੰਗੇ ਸਿਆਸਤਦਾਨ ਤੇ ਉਹਨਾਂ ਦੇ ਕਰਕੇ ਸਾਡਾ ਦੇਸ਼ ਜੋ ਕੁਝ ਇਮਾਨਦਾਰੀ ਨਾਲ ਜੋ ਕੁਝ ਸਹੂਲਤਾਂ ਮਿਲਦੀਆਂ ਪਈਆਂ, ਜੋ ਕੁਝ ਹੋ ਰਿਹਾ, ਉਹ ਚੰਗੇ ਸਿਆਸਤਦਾਨਾਂ ਦੀ ਬਦੌਲਤ ਹੀ ਹੈ।
ਜੀ ਜੀ ਜੀ
ਪਰ ਮਾੜੇ ਅਨਸਰ ਵੀ ਵਿੱਚੋਂ ਨਿਕਲ ਆਉਂਦੇ ਨੇ ਆਮ ਪਬਲਿਕ ਦੇ ਵਿੱਚੋਂ, ਕਿਉਂਕਿ ਜਾਣੇ ਦੇ ਆਮ ਪਬਲਿਕ ਚੋਂ ਨੇ, ਚੰਗੇ ਪਬਲਿਕ ਚੰਗੀ ਵੀ ਹੁੰਦੀ ਹੈ, ਕਈ ਮਾੜੇ ਵੀ ਹੁੰਦੇ ਨੇ।
ਜੀ
ਤੇ ਜਿਹੜੇ ਮਾੜੇ ਲੋਕ ਜਿਹੜੇ ਨੇ, ਗੁੰਡੇ ਕਿਸਮ ਦੇ ਲੋਕ ਨੇ, ਜਦੋਂ ਸਿਆਸਤ 'ਤੇ ਜਾਂਦੇ ਨੇ ਤਾਂ ਤੁਹਾਨੂੰ ਪਤਾ ਹੀ ਹੈ ਉਹ ਜਿਸ ਢੰਗ ਨਾਲ ਯੂਪੀ ਬਿਹਾਰ ਦੇ ਵਿੱਚ ਹਾਲ ਹੁੰਦਾ, ਸਾਡੇ ਇੱਥੇ ਵੀ ਹੋ ਰਿਹਾ।
ਜੀ ਜੀ ਹਾਂਜੀ ਜੀ।
ਸੋ ਉਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਲੋਕਾਂ ਦੇ ਵੀ ਫਰਜ਼ ਬਣਦਾ ਉਸ ਚੀਜ਼ ਨੂੰ ਰੋਕਣ ਵਾਸਤੇ ਅੱਗੇ ਆਉਣਾ।
ਵਰਿੰਦਰ ਜੀ, ਭਖਦੀ ਸਿਆਸਤ ਵਿੱਚ ਭਖਦੀ ਸਿਆਸਤ ਦੇ ਮੁੱਦਿਆਂ ਤੇ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਬੇਹੱਦ ਅਹਿਮ ਜਾਣਕਾਰੀਆਂ ਸਾਂਝੀਆਂ ਕੀਤੀਆਂ। ਇਸੇ ਤਰ੍ਹਾਂ ਫਿਰ ਹਾਜ਼ਰ ਹੋਵਾਂਗੇ, ਬਣੇ ਰਹੋ S M Z news ਦੇ ਨਾਲ।
ਸ਼ੁਕਰੀਆ ਜੀ।